ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜਦੋਂ ਵੀ ਤੁਹਾਡਾ ਕਿਸੇ ਨਾਮ ਜਪਣ ਵਾਲੇ ਗੁਰਸਿੱਖ ਨਾਲ ਮੇਲ ਹੋਵੇ ਜਾਂ ਤੁਹਾਨੂੰ ਸਤ ਸੰਗਤ ਦੀਆਂ ਘੜੀਆਂ ਨਸੀਬ ਹੋ ਜਾਣ ਜਾਂ ਤੁਹਾਡੇ ਘਰ ਸੰਗਤ ਦੇ ਚਰਨ ਪੈ ਜਾਣ, ਤਾਂ ਸਮਝ ਲਓ ਕਿ ਸ੍ਰੀ Guru gobind Singh ਜੀ ਮਹਾਰਾਜ ਤੁਹਾਡੇ ਤੇ ਖੁਸ਼ ਹਨ। ਪਵਿੱਤਰ ਗੁਰਬਾਣੀ ਦਾ ਵੀ ਫਰਮਾਨ ਹੈ, ਜਿਨ ਕੋ ਕਿਰਪਾ ਕਰਤ ਹੈ ਗੋਬਿੰਦ ਤੇ ਸਤਸੰਗ ਮਿਲਾਤ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਫਰਮਾਨ ਹੈ ਕਿ ਮਨੁੱਖ ਧਰਤੀ ਤੇ ਆਇਆ ਹੀ ਨਾਮ ਜਪਣ ਲਈ ਹੈ। ਸਤਿਗੁਰੂ ਜੀ ਬਾਣੀ ਵਿੱਚ ਫਰਮਾਨ ਕਰਦੇ ਹਨ, ਸਾਸ ਸਾਸ ਸਿਮਰੋ ਗੋਬਿੰਦ। ਇਸ ਕਰਕੇ ਸਾਨੂੰ ਨਾਮ ਜਪਦੇ ਰਹਿਣਾ ਚਾਹੀਦਾ ਹੈ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਾਰਾ ਸਮਾਂ ਨਾਮ ਵਿੱਚ ਹੀ ਰਹੀਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੁਕਮ ਕਰਦੇ ਹਨ, ਦਿਨ ਰਾਤੀ ਆਰਾਧੋ ਪਿਆਰੇ, ਨਿਮਖ ਨਾ ਕੀਜੈ ਢੀਲਾ, ਊਠਤ ਬੈਠਤ ਸੋਵਤ ਜਾਗਤ, ਇਹ ਮਨ ਤੁਝੇ ਚਿਤਾਰੇ। ਸਾਨੂੰ ਆਪਣੇ ਆਪ ਨੂੰ ਚੈੱਕ ਕਰਨਾ ਚਾਹੀਦਾ ਹੈ ਕਿ ਅਸੀਂ ਇਹਨਾਂ ਪੰਕਤੀਆਂ ਤੋਂ ਕਿੰਨੀ ਕੁ ਦੂਰ ਹਾਂ। ਜੇਕਰ ਦੂਰ ਹਾਂ ਤਾਂ ਆਪਣੇ Nitnem ਤੋਂ ਇਲਾਵਾ ਸ੍ਰੀ ਜਪਜੀ ਸਾਹਿਬ ਦਾ ਇੱਕ ਪਾਠ ਵਧਾ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਜੋਦੜੀ ਕਰੀਏ ਕਿ ਹੇ ਸਤਿਗੁਰੂ ਜੀ, ਇਹਨਾਂ ਪੰਕਤੀਆਂ ਤੇ ਚੱਲਣ ਦਾ ਸਾਨੂੰ ਬਲ ਤੇ ਉਦਮ ਬਖਸ਼ੋ। ਬਾਕੀ 2.5 ਘੰਟੇ ਘੱਟ ਤੋਂ ਘੱਟ ਗੁਰਬਾਣੀ ਤੇ SIMRAN ਦਾ ਨੇਮ ਹੋਣਾ ਜ਼ਰੂਰੀ ਹੈ। ਪਿਆਰੀ ਸਾਧ ਸੰਗਤ ਜੀ, ਕਈ ਵੀਰ ਭੈਣਾਂ ਦਾ ਇਹ ਸਵਾਲ ਹੁੰਦਾ ਹੈ ਕਿ ਨਾਮ ਜਪਣ ਤੋਂ ਬਾਅਦ ਨਾਮ ਨੂੰ ਸੰਭਾਲਣਾ ਕਿਵੇਂ ਹੈ। ਸੋ ਪਿਆਰੀ ਸਾਧ ਸੰਗਤ ਜੀ, ਸਭ ਤੋਂ ਵੱਡੀ ਗੱਲ ਹੈ ਕਿ ਕਿਸੇ ਦਾ ਦਿਲ ਕਦੇ ਵੀ ਨਹੀਂ ਦੁਖਾਉਣਾ ਚਾਹੀਦਾ। ਸ਼ੇਖ ਫਰੀਦ ਜੀ ਆਪਣੀ ਬਾਣੀ ਵਿੱਚ ਕਹਿੰਦੇ ਹਨ, ਜੇ ਤੈਨੂੰ ਰੱਬ ਨਾਲ ਮਿਲਣ ਦਾ ਸ਼ੌਂਕ ਹੈ ਤਾਂ ਕਿਸੇ ਦਾ ਦਿਲ ਨਾ ਦੁਖਾਈਂ। ਜੇ ਤੋ ਪੀਰੀਆ ਦੀ ਸਿੱਕ ਹਿਆਉ ਨਾ ਠਾਹੇ ਕਹੀ ਦਾ। ਕਿਸੇ ਦਾ ਦਿਲ ਦੁਖਾਉਣ ਨਾਲ ਆਪਣੇ ਕੀਤੇ ਹੋਏ ਪੁੰਨ ਸੜ ਜਾਂਦੇ ਹਨ। ਜਿਸ ਤਰ੍ਹਾਂ ਟਿਊਬਵੈੱਲ ਵਿੱਚੋਂ ਪਾਣੀ ਬਹੁਤ ਸਪੀਡ ਨਾਲ ਨਿਕਲਦਾ ਹੈ, ਉਸੇ ਤਰ੍ਹਾਂ ਜਦ ਤੁਸੀਂ ਕਿਸੇ ਦਾ ਦਿਲ ਦੁਖਾਉਂਦੇ ਹੋ ਤਾਂ ਤੁਹਾਡੇ ਪੁੰਨ ਇਸੇ ਤਰ੍ਹਾਂ ਡੁੱਲ ਜਾਂਦੇ ਹਨ। ਇਸ ਤੋਂ ਇਲਾਵਾ ਜੇਕਰ ਵਾਹਿਗੁਰੂ ਨੇ ਤੁਹਾਨੂੰ ਸਤ ਸੰਗਤ ਦੀਆਂ ਘੜੀਆਂ ਬਖਸ਼ਿਸ਼ ਕੀਤੀਆਂ ਹਨ ਤਾਂ ਸੰਗਤ ਕਰਨ ਉਪਰੰਤ ਘਰ ਜਾ ਕੇ ਸ੍ਰੀ ਜਪਜੀ ਸਾਹਿਬ ਦੀਆਂ 5 ਪੌੜੀਆਂ ਦਾ ਪਾਠ ਕਰਕੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰੋ ਕਿ ਤੁਸੀਂ ਕਿਰਪਾ ਕਰਕੇ ਸਤਸੰਗਤ ਦੀਆਂ ਘੜੀਆਂ ਨਸੀਬ ਕਰਵਾਈਆਂ ਹਨ। ਇਸ ਤਰ੍ਹਾਂ ਕਰਨ ਨਾਲ ਕਮਾਈ ਸੰਭਾਲੀ ਜਾਏਗੀ ਤੇ ਤੁਹਾਡੀਆਂ ਇਹ ਘੜੀਆਂ ਦਰਗਾਹ ਵਿੱਚ ਜਮ੍ਹਾਂ ਹੋ ਜਾਣਗੀਆਂ। ਆਮ ਤੌਰ ਤੇ ਕੀਰਤਨੀਆਂ ਨੂੰ ਹਉਮੈ ਆਉਣ ਦਾ ਬਹੁਤ ਜਲਦੀ ਡਰ ਹੁੰਦਾ ਹੈ। ਇਸ ਕਰਕੇ ਹਰ ਕੀਰਤਨੀਆ ਯਤਨ ਕਰੇ ਕਿ ਕੀਰਤਨ ਕਰਨ ਤੋਂ ਪਹਿਲਾਂ ਸ੍ਰੀ ਜਪਜੀ ਸਾਹਿਬ ਦਾ ਪਾਠ ਕਰਕੇ ਕੀਰਤਨ ਕਰਨ ਬੈਠੇ। ਅਜਿਹਾ ਕਰਨ ਨਾਲ ਰਸ ਬਣ ਜਾਂਦਾ ਹੈ ਤੇ ਇਸੇ ਤਰ੍ਹਾਂ ਕੀਰਤਨ ਕਰਨ ਉਪਰੰਤ ਸ੍ਰੀ ਜਪਜੀ ਸਾਹਿਬ ਦਾ ਪਾਠ ਕਰਕੇ ਸ਼ੁਕਰਾਨਾ ਕਰਨਾ ਚਾਹੀਦਾ ਹੈ। ਅਜਿਹਾ ਕਰਨ ਨਾਲ ਕੀਤਾ ਹੋਇਆ ਕੀਰਤਨ ਭਗਤੀ ਬਣ ਜਾਂਦਾ ਹੈ। ਪਹਿਲੀ ਗੱਲ ਇਹ ਹੈ ਕਿ ਪਰਮਾਰਥ ਵਿੱਚ ਹਮੇਸ਼ਾ ਆਪਣੇ ਤੋਂ ਵੱਡੇ ਨੂੰ ਦੇਖਣਾ ਚਾਹੀਦਾ ਹੈ ਤੇ ਦੁਨਿਆਵੀ ਪੱਖ ਵਿੱਚ ਆਪਣੇ ਤੋਂ ਛੋਟੇ ਨੂੰ ਦੇਖਣਾ ਚਾਹੀਦਾ ਹੈ, ਤਾਂ ਹੀ ਅਸੀਂ ਹਮੇਸ਼ਾ ਖੁਸ਼ ਰਵਾਂਗੇ। ਭਾਵ ਇਹ ਕਿ ਜੇ ਤੁਸੀਂ 5 ਵਜੇ ਉੱਠਦੇ ਹੋ ਤਾਂ ਜਿਹੜਾ ਤੁਹਾਡੇ ਤੋਂ ਵੀ ਪਹਿਲਾਂ ਉੱਠਦਾ ਹੈ ਉਸ ਵੱਲ ਵੇਖੋ, ਫਿਰ ਤੁਹਾਨੂੰ ਹਉਮੈ ਨਹੀਂ ਆਏਗੀ। ਬਾਕੀ ਪਰਮਾਰਥ ਦੇ ਰਸਤੇ ਵਿੱਚ ਇਹ ਵੀ ਜ਼ਰੂਰ ਸੋਚੋ ਕਿ ਜੇਕਰ ਮੇਰਾ ਸਰੀਰ ਕਿਸੇ ਕਾਰਨ ਕਰਕੇ ਠੀਕ ਨਾ ਹੁੰਦਾ ਤਾਂ ਮੈਂ ਮੰਜੇ ਤੋਂ ਉੱਠ ਨਹੀਂ ਸੀ ਸਕਣਾ ਤੇ ਜਿਸ ਨਾਲ ਸੇਵਾ ਵੀ ਨਹੀਂ ਹੋ ਸਕਣੀ ਸੀ। ਇਸ ਕਰਕੇ ਉਸ ਦੀ ਕਿਰਪਾ ਹੈ, ਉਸ ਦਾ ਤਰਸ ਹੈ ਕਿ ਉਹ ਇਸ ਸਰੀਰ ਤੋਂ ਸੇਵਾ ਲੈ ਰਿਹਾ ਹੈ। ਤੇਰੀ ਸੇਵਾ ਸੋ ਕਰੇ ਜਿਸ ਨੂੰ ਲਹਿ ਤੂੰ ਲਾਈ। ਪਿਆਰੀ ਸਾਧ ਸੰਗਤ ਜੀ, ਕਈਆਂ ਦਾ ਇਹ ਸਵਾਲ ਹੁੰਦਾ ਹੈ ਕਿ ਕਈ ਲੋਕ ਬਹੁਤ ਪਾਠ ਕਰਦੇ ਹਨ, ਪਰ ਸਾਰਾ ਦਿਨ ਨਾ ਤਾਂ ਝੂਠ ਬੋਲਣਾ ਛੱਡਦੇ ਹਨ ਅਤੇ ਨਾ ਹੀ ਆਪਣਾ ਵਿਹਾਰ ਠੀਕ ਕਰਦੇ ਹਨ, ਭਾਵ ਕਿ ਕਪਟ ਨਹੀਂ ਛੱਡਦੇ। ਅਜਿਹੇ ਲੋਕਾਂ ਦਾ ਕੀ ਅੰਜਾਮ ਹੁੰਦਾ ਹੈ? ਸੋ ਸਾਧ ਸੰਗਤ ਜੀ, ਇਹ ਉਹ ਲੋਕ ਹਨ ਜੋ ਪਾਠ ਕਰਕੇ ਛੇਕਾਂ ਵਾਲੇ ਭਾਂਡੇ ਵਿੱਚ ਪੁੰਨਾਂ ਰੂਪੀ ਦਾਤ ਪਾਈ ਜਾ ਰਹੇ ਹਨ, ਪਰ ਇੱਕ ਪਾਸੇ ਪਾਉਂਦੇ ਹਨ ਤੇ ਨਾਲ ਹੀ ਦੂਸਰੇ ਪਾਸੇ ਰੋੜੀ ਜਾਂਦੇ ਹਨ। ਇਹਨਾਂ ਲੋਕਾਂ ਵਾਸਤੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਹੈ, ਹਰ ਹਰ ਕਰੇ ਨਿਤ ਕਪਟ ਕਮਾਵੈ, ਹਿਰਦਾ ਸੁਧ ਨਾ ਹੋਈ, ਅਨ ਦਿਨ ਕਰਮ ਕਰੇ ਬਹੁ ਤੇਰੇ, ਸੁਪਨੈ ਸੁਖ ਨਾ ਹੋਈ। ਇਹ ਪੰਕਤੀਆਂ ਬਹੁਤ ਤਾੜਨਾ ਵਾਲੀਆਂ ਹਨ। ਇਹਨਾਂ ਪੰਕਤੀਆਂ ਨੂੰ ਸੁਣ ਕੇ ਦਿਲ ਕੰਬ ਜਾਂਦਾ ਹੈ। ਸ਼੍ਰੀ Sukhmani Sahib ਦੀ ਬਾਣੀ ਵਿੱਚ ਵੀ ਲਿਖਿਆ ਹੈ, ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਇਸ ਲਈ ਨਾਮ ਵੀ ਜਪਣਾ ਹੈ, ਪਾਠ ਵੀ ਕਰਨਾ ਹੈ ਤੇ ਨਿਰਮਲ ਕਰਮ ਵੀ ਕਰਨੇ ਹਨ। ਬਾਬਾ ਨੰਦ ਸਿੰਘ ਜੀ ਮਹਾਰਾਜ ਬਚਨ ਕਰਦੇ ਸਨ ਕਿ ਜੇ ਕੋਈ ਪਰਮਾਰਥ ਦੇ ਰਸਤੇ ਤੇ ਤੁਰਿਆ ਹੈ ਤਾਂ ਉਸ ਨੂੰ ਚਾਰ ਟੋਏ ਆਉਂਦੇ ਹਨ। ਪਹਿਲਾ ਹੈ ਵਾਹ ਵਾਹ, ਭਾਵ ਕਿ ਸੋਭਾ ਹੋਣੀ। ਦੂਸਰਾ ਹੈ ਪਰਾਈ ਔਰਤ, ਇਸ ਤੋਂ ਬਚ ਕੇ ਰਹਿਣਾ ਹੈ। ਤੀਜਾ ਹੈ ਰਿੱਧੀ ਸਿੱਧੀ ਤੇ ਚੌਥਾ ਹੈ ਹਉਮੈ। ਜੇ ਕੋਈ ਇਹਨਾਂ ਤੋਂ ਬਚ ਕੇ ਰਹੇ ਤਾਂ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ। ਸੋ ਜਿਹੜੇ ਵੀਰ ਜਾਂ ਭੈਣ ਨਾਮ ਜਪਦੇ ਹਨ, ਉਹਨਾਂ ਨੂੰ ਇਹਨਾਂ ਟੋਇਆਂ ਦਾ ਖਾਸ ਖਿਆਲ ਰੱਖਣਾ ਹੈ। ਗੁਰਸਿੱਖ ਕਰਨੀ ਦਾ ਨਾਮ ਹੈ, ਕਹਿਣੀ ਦਾ ਨਹੀਂ ਹੈ। ਗੁਰਸਿੱਖ ਉਹ ਹੈ ਜੋ 24 ਘੰਟੇ ਵਿੱਚੋਂ ਘੱਟ ਤੋਂ ਘੱਟ 2.5 ਘੰਟੇ ਆਪਣੇ ਗੁਰੂ ਨੂੰ ਦੇਵੇ। ਇੱਥੇ ਇਹ ਜ਼ਰੂਰੀ ਨਹੀਂ ਕਿ ਇੱਕ ਸਮੇਂ ਵਿੱਚ ਹੀ 2.5 ਘੰਟੇ ਪੂਰੇ ਕਰੋ।
ਗੁਰਸਿੱਖ ਥੋੜ੍ਹਾ ਥੋੜ੍ਹਾ ਸਮਾਂ ਕਰਕੇ ਵੀ 2.5 ਘੰਟੇ ਦਾ ਸਮਾਂ ਪੂਰਾ ਕਰ ਸਕਦਾ ਹੈ। ਗੁਰਸਿੱਖ ਉਹ ਹੈ ਜੋ ਸਮੇਂ ਦੇ ਦਸਵੰਧ ਦੇ ਨਾਲ ਨਾਲ ਆਪਣੀ ਕਿਰਤ ਕਮਾਈ ਦਾ ਵੀ ਦਸਵਾਂ ਹਿੱਸਾ ਕੱਢੇ। ਗੁਰਸਿੱਖ ਸ਼ੁਭ ਕਰਮ ਕਰੇ, ਨਿਮਰਤਾ ਤੇ ਮਿੱਠ ਬੋਲੜਾ ਸੁਭਾਅ ਰੱਖੇ। ਭਾਈ ਗੁਰਦਾਸ ਜੀ ਬਾਣੀ ਵਿੱਚ ਲਿਖਦੇ ਹਨ, ਗੁਰਸਿੱਖ ਮਿੱਠਾ ਬੋਲਣਾ, ਨਿਵ ਚੱਲਣਾ, ਗੁਰਸਿੱਖ ਪਰਵਾਣਾ। ਗੁਰਸਿੱਖ ਕਿਸੇ ਦਾ ਬੁਰਾ ਨਹੀਂ ਮੰਗਦਾ, ਸਗੋਂ ਸਰਬੱਤ ਦਾ ਭਲਾ ਮੰਗਦਾ ਹੈ। ਗੁਰਸਿੱਖ ਹਮੇਸ਼ਾ ARDAS ਵਿੱਚ ਕਹਿੰਦਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਦ ਤੁਸੀਂ ਕਿਸੇ ਦਾ ਬੁਰਾ ਗੁਰਬਾਣੀ ਦਾ ਬੈਨ ਲਗਾ ਕੇ ਮੰਗਦੇ ਹੋ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਕਦੇ ਵੀ ਖੁਸ਼ ਨਹੀਂ ਹੁੰਦੇ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਜਦੋਂ ਤੁਸੀਂ ਦੂਸਰੇ ਦਾ ਭਲਾ ਮੰਗ ਕੇ ਆਪਣੀ ਬੇਨਤੀ ਕਰਦੇ ਹੋ ਤਾਂ ਵਾਹਿਗੁਰੂ ਉਸ ਦੇ ਸਦਕੇ ਤੁਹਾਡੇ ਤੇ ਵੀ ਕਿਰਪਾ ਕਰਦਾ ਹੈ। ਪਿਆਰੀ ਸਾਧ ਸੰਗਤ ਜੀ, ਨਾਮ ਜਪਦੇ ਹੋਏ ਪੰਜ ਵਿਕਾਰਾਂ ਤੋਂ ਦੂਰ ਰਹਿਣਾ ਹੈ। ਇਸ ਕਲਯੁਗ ਦੇ ਭਿਆਨਕ ਸਮੇਂ ਵਿੱਚ ਪੰਜ ਵਿਕਾਰਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਅੱਗ ਲੱਗੀ ਹੋਈ ਹੈ। ਇਸ ਤੋਂ ਬਚ ਕੇ ਰਹਿਣਾ ਹੈ। ਪੰਜਵੇਂ ਪਾਤਸ਼ਾਹ ਜੀ ਦਾ ਬਚਨ ਹੈ, ਕੋਈ ਵਿਰਲਾ ਹੀ ਐਸਾ ਬਲਵਾਨ ਮਨੁੱਖ ਹੈ ਜਿਸ ਨੇ ਗੁਰੂ ਨੂੰ ਮਿਲ ਕੇ ਪੰਜਾਂ ਸੂਰਬੀਰਾਂ ਨੂੰ ਮਾਰ ਲਿਆ ਹੋਵੇ। ਜਗਤ ਵਿੱਚ ਉਹੀ ਪੂਰਨ ਪੁਰਖ ਹੈ ਜਿਸ ਨੇ ਇਹਨਾਂ ਪੰਜਾਂ ਨੂੰ ਮਾਰ ਕੇ ਲੀਰਾਂ ਲੀਰਾਂ ਕੀਤਾ ਹੋਇਆ ਹੈ। ਇਹਨਾਂ ਪੰਜਾਂ ਦੀ ਵੱਡੀ ਫੌਜ ਹੈ, ਨਾ ਇਹ ਕਿਸੇ ਪਾਸੋਂ ਡਰ ਕੇ ਭੱਜਦੇ ਹਨ। ਇਹਨਾਂ ਦੀ ਫੌਜ ਮਜ਼ਬੂਤ ਤੇ ਹੱਠ ਵਾਲੀ ਹੈ। ਸਿਰਫ ਉਸ ਮਨੁੱਖ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਲਤਾੜਿਆ ਹੈ ਜਿਹੜਾ ਸਾਧ ਸੰਗਤ ਦੇ ਆਸਰੇ ਵਿੱਚ ਰਹਿੰਦਾ ਹੈ। ਜਿਨ ਮਿਲ ਮਾਰੇ ਪੰਚ ਸੂਰਬੀਰ, ਐਸੋ ਕੌਣ ਬਲੀ ਰੇ, ਜਿਨ ਪੰਚ ਮਾਰ ਬਿਦਾਰ ਗੁਦਾਰੇ, ਸੋ ਪੂਰਾ ਇਹ ਕਲੀ ਰੇ। ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਬਚਨ ਹੈ ਕਿ ਜਦੋਂ ਕਿਸੇ ਜੰਗਲ ਵਿੱਚ ਅੱਗ ਲੱਗ ਜਾਏ ਤੇ ਉਸ ਜੰਗਲ ਵਿੱਚ ਜਿੰਨੇ ਵੀ ਜਾਨਵਰ ਹੁੰਦੇ ਹਨ ਉਹ ਕੀ ਕਰਨ? ਸੋ ਇਸ ਦਾ ਜਵਾਬ ਇਹ ਹੈ ਕਿ ਜਿਹੜੇ ਜਾਨਵਰ ਨਦੀ ਵਿੱਚ ਛਾਲ ਮਾਰ ਦਿੰਦੇ ਹਨ ਉਹ ਬਚ ਜਾਂਦੇ ਹਨ, ਬਾਕੀ ਅੱਗ ਵਿੱਚ ਸੜ ਜਾਂਦੇ ਹਨ। ਸੋ ਇਸ ਪ੍ਰਕਾਰ ਇਹ ਜੋ ਸਮਾਂ ਚੱਲ ਰਿਹਾ ਹੈ, ਇਸ ਸਮੇਂ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਚੁਗਲੀ, ਈਰਖਾ ਤੇ ਦਵੈਸ਼ ਦੀ ਅੱਗ ਲੱਗੀ ਹੋਈ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਬਚਨ ਹੈ, ਇਹਨਾਂ ਵਿਕਾਰਾਂ ਦੀ ਅੱਗ ਤੋਂ ਬਚਣ ਲਈ ਇੱਕੋ ਰਸਤਾ ਹੈ ਕਿ ਸੰਗਤ ਰੂਪੀ ਨਦੀ ਵਿੱਚ ਛਾਲ ਮਾਰ ਕੇ ਤੁਸੀਂ ਬਚ ਸਕਦੇ ਹੋ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੰਗਤ ਰੂਪੀ ਪੁਲ ਸਾਡੀ ਝੋਲੀ ਪਾਇਆ ਹੈ। ਇਸ ਲਈ ਸੰਗਤ ਦੀਆਂ ਘੜੀਆਂ ਸਾਨੂੰ ਛੱਡਣੀਆਂ ਨਹੀਂ ਚਾਹੀਦੀਆਂ। ਭਾਈ ਅੱਡਣ ਸ਼ਾਹ ਜੀ ਦਾ ਬਚਨ ਹੈ ਕਿ ਕਿੰਨੇ ਵੀ ਕੰਮ ਜ਼ਰੂਰੀ ਹੋਣ ਉਹ ਪਿੱਛੇ ਪਾ ਦਿਓ, ਪਰ ਸੰਗਤ ਦੀਆਂ ਘੜੀਆਂ ਨਾ ਛੱਡਿਆ ਕਰੋ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰਬਾਣੀ ਵਿੱਚ ਫਰਮਾਨ ਕਰਦੇ ਹਨ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜਦੋਂ ਅਸੀਂ ਸਾਧਨਾ ਜਾਂ ਪਾਠ ਪੂਜਾ ਕਰਦੇ ਹਾਂ ਤਾਂ ਪਾਠ ਕਰਨ ਸਮੇਂ ਹਰ ਵੇਲੇ ਮਨ ਦੀ ਅਵਸਥਾ ਅਲੱਗ-ਅਲੱਗ ਹੁੰਦੀ ਹੈ। ਕਿਸੇ ਵੇਲੇ ਸਾਡਾ ਮਨ ਜੁੜ ਜਾਂਦਾ ਹੈ ਤੇ ਕਿਸੇ ਵੇਲੇ ਨਹੀਂ ਜੁੜਦਾ।
ਕਈ ਮਹਾਪੁਰਸ਼ ਆਪਣੇ ਘਰ ਵਿੱਚ ਨਾਮ ਬੰਦਗੀ ਲਈ ਅਲੱਗ-ਅਲੱਗ ਢੰਗ ਵਰਤਦੇ ਹਨ, ਜਿਵੇਂ ਕਿ ਉਹ ਆਸਣ ਲਗਾ ਕੇ ਬੈਠਦੇ ਹਨ, ਗੁਟਕਾ ਸਾਹਿਬ ਕੋਲੇ ਰੱਖਦੇ ਹਨ, ਇੱਕ ਬੈਰਾਗਣ ਰੱਖਦੇ ਹਨ, ਇੱਕ ਮਾਲਾ ਰੱਖਦੇ ਹਨ, ਆਪਣੇ ਕੋਲ ਧਾਰਮਿਕ ਕੈਸਟਾਂ ਰੱਖਦੇ ਹਨ ਤੇ ਧੂਪ ਬੱਤੀ ਕਰਦੇ ਹਨ, ਜਿਸ ਨਾਲ ਮਨ ਇਕਾਗਰ ਹੁੰਦਾ ਹੈ। ਨਾਮ ਜਪਦਿਆਂ ਜਪਦਿਆਂ ਜਦੋਂ ਕਦੇ ਵੀ ਤੁਹਾਡਾ ਮਨ ਕਾਹਲਾ ਪਵੇ ਤਾਂ ਇਸ ਨੂੰ ਜਪਣ ਦਾ ਢੰਗ ਬਦਲ ਦਿਓ, ਪਰ ਨਾਮ ਜਪਣਾ ਨਾ ਛੱਡੋ। ਸਤਿਗੁਰ ਮਿਲੈ ਤਾਂ ਮਨੁਆ ਟੇਕੈ, RAM ਨਾਮ ਦੇ ਸਰਨ ਪਰੇਕੈ। ਸੋ ਪਿਆਰੀ ਸਾਧ ਸੰਗਤ ਜੀ, ਜਿਹੜੇ ਸਿੱਖ ਨਾਮ ਜਪਦੇ ਹਨ, ਉਹ ਨਾਮ ਜਪ ਕੇ ਕਿਸੇ ਨੂੰ ਦੱਸਣ ਦੀ ਕੋਸ਼ਿਸ਼ ਨਾ ਕਰਨ। ਕਿਸੇ ਨੂੰ ਦੱਸਣ ਨਾਲ ਸਾਰਾ ਫਲ ਵਿਅਰਥ ਚਲਾ ਜਾਂਦਾ ਹੈ। ਇਸ ਤਰ੍ਹਾਂ ਜਦੋਂ ਤੁਸੀਂ ਨਾਮ ਜਪਦੇ ਰਹੋਗੇ, ਤੁਹਾਡੇ ਅੰਦਰ ਸ਼ਕਤੀ ਵੱਧਦੀ ਜਾਏਗੀ, ਜਿਸ ਨਾਲ ਤੁਹਾਡੀ ਆਤਮਿਕ ਅਵਸਥਾ ਮਜ਼ਬੂਤ ਹੁੰਦੀ ਜਾਏਗੀ ਤੇ ਤੁਸੀਂ ਗੁਰਬਾਣੀ ਦਾ ਆਨੰਦ ਮਾਣਨ ਲੱਗ ਜਾਓਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।